ਹੈਲੋ ਬੱਚੋ, ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੇ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਇੱਕ ਕਹਾਣੀ ਜਿਸ ਦਾ ਨਾਮ ਆ ਪਿਆਸਾ ਕਾਂ। ਤਾਂ ਸ਼ੁਰੂ ਕਰਦੇ ਹਾਂ। ਗਰਮੀਆਂ ਦੇ ਦਿਨ ਸਨ। ਇੱਕ ਕਾਂ ਨੂੰ ਬਹੁਤ ਪਿਆਸ ਲੱਗੀ ਸੀ। ਉਹ ਪਾਣੀ ਦੀ ਤਲਾਸ਼ ਵਿੱਚ ਇੱਧਰ-ਉੱਧਰ ਉੱਡ ਰਿਹਾ ਸੀ, ਪਰੰਤੂ ਕਾਫੀ ਦੇਰ ਉੱਡਣ ਤੋਂ ਬਾਅਦ ਵੀ ਉਸਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ। ਲਗਾਤਾਰ ਲੰਮੇ ਸਮੇਂ ਉੱਡਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਥੱਕ ਗਿਆ ਸੀ ਅਤੇ ਤੇਜ਼ ਗਰਮੀ ਦੇ ਚਲਦੇ ਉਸਦੀ ਪਿਆਸ ਵੱਧਦੀ ਜਾ ਰਹੀ ਸੀ। ਅੰਤ ਉਹ ਇੱਕ ਦਰੱਖਤ 'ਤੇ ਜਾ ਬੈਠਿਆ। ਦਰੱਖਤ 'ਤੇ ਬੈਠਦੇ ਹੀ ਉਸਦੀ ਨਿਗਾਹ ਇੱਕ ਦੂਰ ਪਏ ਘੜੇ 'ਤੇ ਪਈ। ਘੜਾ ਦੇਖਦੇ ਹੀ ਉਹ ਘੜੇ ਵੱਲ ਉੱਡਿਆ। ਘੜਾ ਦੇਖ ਕੇ ਪਤਾ ਲੱਗਾ ਕਿ ਘੜੇ ਵਿੱਚ ਪਾਣੀ ਬਹੁਤ ਹੀ ਥੋੜ੍ਹਾ ਸੀ। ਕਾਂ ਦੀ ਚੁੰਝ ਪਾਣੀ ਤੱਕ ਨਹੀਂ ਜਾ ਰਹੀ ਸੀ। ਕਾਂ ਬਹੁਤ ਦੁਖੀ ਹੋਇਆ। ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਘੜੇ ਦਾ ਪਾਣੀ ਕਿਵੇਂ ਪੀਤਾ ਜਾਵੇ। ਉਹ ਸੋਚਣ ਲੱਗਾ। ਘੜੇ ਦੇ ਲਾਗੇ ਛੋਟੇ-ਛੋਟੇ ਪੱਥਰ ਪਏ ਸਨ। ਉਹਨਾਂ ਨੂੰ ਦੇਖ ਕੇ ਕਾਂ ਨੂੰ ਇੱਕ ਸੁਝਾਅ ਆਇਆ। ਉਹ ਇੱਕ-ਇੱਕ ਕਰਕੇ ਆਪਣੀ ਚੁੰਝ ਨਾਲ ਪੱਥਰਾਂ ਨੂੰ ਘੜੇ ਵਿੱਚ ਸੁੱਟਣ ਲੱਗਾ। ਕੁਝ ਦੇਰ ਇਸ ਤਰ੍ਹਾਂ ਕਰਨ ਨਾਲ ਘੜੇ ਦਾ ਪਾਣੀ ਉੱਪਰ ਆ ਗਿਆ। ਹੁਣ ਕਾਂ ਦੀ ਚੁੰਝ ਪਾਣੀ ਤੱਕ ਪਹੁੰਚ ਗਈ ਤੇ ਕਾਂ ਨੇ ਰੱਜ ਕੇ ਪਾਣੀ ਪੀਤਾ ਅਤੇ ਉੱਡ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜਿੱਥੇ ਚਾਹ, ਉੱਥੇ ਰਾਹ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thanks for watching, bye bye.